ਜਿਵੇਂ ਆਹ ਆ ਗਿਆ, ਇਹ ਜਿਵੇਂ ਪੱਥਰ ਹੁੰਦਾ ਜਿੱਥੇ ਕੋਈ, ਉਹਦੇ ਵਾਸਤੇ ਆ ਗਿਆ।
ਹਾਂ,
ਜੇ ਪੱਥਰ ਇਹਦੇ ਨਾਲ ਟੱਚ ਹੋ ਜੇ, ਇਹ ਆਪਣੇ ਆਪ ਬੰਦ ਹੋ ਜਾਂਦਾ।
ਇਹ ਹੈ ਕਾਹਦੇ ਵਾਸਤੇ? ਕੀ ਕੱਟ?
ਇਹ ਹੀ ਘਾਹ ਘਾਹ ਵਗੈਰਾ ਕੱਟਣ ਵਾਸਤੇ।
ਅੱਛਾ, ਘਾਹ ਵਾਸਤੇ ਜਿਹੜਾ, ਠੀਕ ਹੈ, ਪਾਰਕ ਵਾਲਾ ਜੀ।
ਹਾਂ, ਆਹ ਆ ਜਾਂਦਾ ਲੋਹੇ ਦੀ ਚੈਨ ਵਾਲਾ, ਜਿੱਥੇ ਆਪਣਾ ਖੱਬਲ ਵਗੈਰਾ ਵੀ, ਜਾਣੀ ਕਿ ਕਰੜੀਆਂ ਚੀਜ਼ਾਂ। ਕੋਈ ਜ਼ਿਆਦਾ ਰੇਸ ਨਹੀਂ ਕਰੀਗੀ, ਜੇ ਰੇਸ ਕਰੀ ਫਿਰ
ਨਹੀਂ ਕਰੀ। ਵੇਖੋ ਵੀ ਪ੍ਰੈਸ਼ਰ
ਠੀਕ ਆ।
ਬਸ।
ਅਰਥ ਔਗਰ ਵੀ ਬਣਾ ਸਕਦੇ ਆ, ਖੱਡੇ ਮਾਰਨ ਵਾਲਾ ਵਰਮ ਵੀ।
ਠੀਕ ਹੈ। ਹਾਂ
ਇਹ ਅਟੈਚਮੈਂਟ ਆ ਗਈ।
ਹਾਂ,
ਇਹਨੂੰ ਆਪਾਂ ਜਿਵੇਂ ਟਾਇਲ ਵਗੈਰਾ ਸਫਾਈ ਕਰਨੀ ਹੈ, ਜਿਵੇਂ ਆਪਣੀ ਕੋਠੀ ਨੂੰ ਰਾਹ ਜਾਂਦਾ, ਇੰਟਰਲੋਕਿੰਗ ਟਾਇਲ ਲੱਗੀ ਹੈ, ਗੰਦ ਬਾਵਾ ਹਰੇ ਵਾਹੀ ਮਾਰਨ ਲੱਗ ਜਾਂਦੀਆਂ, ਤਾਂ ਉਹਦੀ ਸਫਾਈ ਵਾਸਤੇ ਲੋਹੇ ਦਾ ਬਰੱਸ਼ ਵੀ ਆਇਆ ਪਿਆ।
ਅੱਛਾ, ਹੂੰ ਹੂੰ। ਲੈ ਵੀ ਸੱਜਣੋ, ਅੱਜ ਤੁਹਾਨੂੰ ਨਾ Brush cutter ਦੀ ਬਹੁਤ ਵੱਡੀ ਰੇਂਜ ਦਿਖਾਉਣ ਲੱਗਾ ਵਾਂ। ਇਸ ਵਕਤ ਆਪਾਂ ਖੜੇ ਆ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਵੀ ਪੁਰਾਣੀ ਦਾਣਾ ਮੰਡੀ ਕੋਟਕਪੂਰਾ, ਸੁਸ਼ਾਂਤ ਬਾਈ ਕੋਲੇ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਭ ਤੋਂ ਪਹਿਲਾਂ ਤਾਂ ਯਾਰ ਸਭ ਤੋਂ ਵੱਡਾ ਲਾਂਭਾ ਰਹਿੰਦਾ ਵੀ ਦੁਕਾਨ ਕਿੱਥੇ ਆ, ਹਨਾ?
ਹਾਂ, ਹੁਣ ਆਪਾਂ ਪੰਜਾਬੀ 'ਚ ਸਹੀ ਤਰੀਕੇ ਨਾਲ ਸਮਝਾਈਏ। ਹਾਂ ਵੀ ਕੋਟਕਪੂਰਾ ਡਿਸਟ੍ਰਿਕਟ ਸਾਡਾ ਫਰੀਦਕੋਟ ਹੈ, ਬਠਿੰਡੇ ਤੋਂ ਚਾਲੀ ਕਿਲੋਮੀਟਰ ਹੈ।
ਸਮਝਾ ਦੇ ਪੂਰੀ। ਹਾਂ ਹਾਂ, ਹੂੰ,
ਜੇ ਇੱਧਰੋਂ ਬਠਿੰਡਾ ਸਾਈਡ ਤੋਂ ਆਉਣਾ ਤਾਂ ਪਹਿਲਾਂ ਬਠਿੰਡਾ ਫਿਰ ਕੋਟਕਪੂਰਾ।
ਹਾਂ,
ਜੇ ਇੱਧਰੋਂ ਅੰਮ੍ਰਿਤਸਰ ਸਾਈਡ ਤੋਂ ਆਉਣਾ, ਫਰੀਦਕੋਟ ਫਿਰ ਕੋਟਕਪੂਰਾ।
ਕੋਟਕਪੂਰਾ।
ਕੋਟਕਪੂਰੇ ਪੁਰਾਣੀ ਦਾਣਾ ਮੰਡੀ ਆਪਣੀ ਜਿਹੜੀ ਦੁਕਾਨ ਹੈ, ਅਠਵੰਜਾ ਨੰਬਰ ਦੁਕਾਨ ਹੈ ਪੁਰਾਣੀ ਦਾਣਾ ਮੰਡੀ ਦੇ ਵਿੱਚ, ਬਾਲਾ ਜੀ ਦਾ ਮੰਦਿਰ ਹੈ।
ਹੂੰ, ਪੁਰਾਣੀ ਦਾਣਾ ਮੰਡੀ, ਬਿਲਕੁਲ। ਹਾਂ, ਬਾਕੀ ਦਾ ਆ ਕੇ ਇੱਥੇ ਪਤਾ ਲੱਗ ਹੀ ਜਾਣਾ ਵਾ।
ਤੇ ਇਹਦੇ ਹਾਂ
ਆਪਾਂ ਵੈਸੇ ਤਾਂ ਹਰ ਇੱਕ ਵੀਡੀਓ 'ਚ ਤਕਰੀਬਨ ਦੱਸ ਦਿੰਦੇ ਹੁੰਦੇ ਆ, ਬਾਕੀ ਨੰਬਰ ਫੋਨ ਤੇ ਚੱਲਦੇ ਰਹਿੰਦੇ ਆ ਵੀਡੀਓ ਦੇ ਉੱਪਰ।
ਨਹੀਂ ਥੋੜਾ ਦਿੱਕਤ ਆ ਜਾਂਦੀ ਹੈ ਲੋਕਾਂ ਨੂੰ ਯਾਰ।
ਤੇ ਹਾਂ, ਤੇ ਅੱਜ ਆਪਾਂ ਕੀ ਦਿਖਾਉਣਾ ਵਾ ਖਾਸ?
ਆਪਾਂ Brush cutter ਦੇ ਵਿੱਚ full range Brush cutter, ਕਿਵੇਂ ਹੁਣ ਅੱਗੇ ਸੀਜ਼ਨ ਆਣਾ ਹੈ ਵੀ ਕਣਕ ਦੀ ਵਾਢੀ ਦਾ, ਜਿਵੇਂ ਹਰੇ ਚਾਰੇ ਵਾਸਤੇ ਹੁਣ ਚੱਲਦਾ ਪਿਆ ਇਸ ਟਾਈਮ, ਤਾਂ ਹੁਣ Brush cutter ਨੂੰ ਆਪਾਂ ਲੋਨ ਮੂਵਰ, ਆਪਣਾ ਅਰਥ ਔਗਰ ਵੀ ਬਣਾ ਸਕਦੇ ਹਾਂ, ਖੱਡੇ ਮਾਰਨ ਵਾਲਾ ਵਰਮ ਵੀ।
Full range. ਹਾਂ ਹਾਂ, ਹੂੰ, ਠੀਕ ਹੈ। ਹਾਂ
ਇਹ ਅਟੈਚਮੈਂਟ ਆ ਗਈ।
ਹਾਂ,
ਇਹਨੂੰ ਆਪਾਂ ਜਿਵੇਂ ਟਾਇਲ ਵਗੈਰਾ ਸਫਾਈ ਕਰਨੀ ਹੈ, ਜਿਵੇਂ ਆਪਣੀ ਕੋਠੀ ਨੂੰ ਰਾਹ ਜਾਂਦਾ, ਇੰਟਰਲੋਕਿੰਗ ਟਾਇਲ ਲੱਗੀ ਹੈ, ਗੰਦ ਬਾਵਾ ਹਰੇ ਵਾਹੀ ਮਾਰਨ ਲੱਗ ਜਾਂਦੀਆਂ, ਤਾਂ ਉਹਦੀ ਸਫਾਈ ਵਾਸਤੇ ਲੋਹੇ ਦਾ ਬਰੱਸ਼ ਵੀ ਆਇਆ ਪਿਆ।
ਅੱਛਾ, ਹੂੰ ਹੂੰ, ਠੀਕ ਹੈ,
ਠੀਕ ਹੈ। ਹੁਣ ਲੋਨ ਮੂਵਰ ਵਾਸਤੇ ਹਰ ਤਰ੍ਹਾਂ ਦੀਆਂ ਚੱਕਰੀਆਂ ਆਈਆਂ ਹੋਈਆਂ।
ਓਕੇ।
ਪਹਿਲਾਂ ਜਿਵੇਂ ਆਹ ਆਂਦੀ ਸੀਗੀ, ਆਂਦੀਆਂ ਇਹ ਵੀ ਸੀਗੀਆਂ, ਪਰ ਅਗਲੇ ਨੂੰ ਆਨਲਾਈਨ ਵੇਖਦਾ ਸੀਗਾ, ਨਹੀਂ ਮਿਲਦੀ ਸੀ।
ਹਾਂ, ਪਹਿਲਾਂ ਤਾਂ ਅਸੀਂ, ਅੱਛਾ, ਹੂੰ,
ਇਹ ਚੀਜ਼ਾਂ ਹੈਗੀਆਂ ਵੀ ਇਸ ਵਾਰ ਆਪਾਂ ਸਾਰੀਆਂ ਚੀਜ਼ਾਂ,
ਠੀਕ ਹੈ। ਇਹਦੇ ਨਾਲ ਅਟੈਚਮੈਂਟਾਂ ਹੀ ਬਹੁਤ ਮੈਂ ਦੇਖ ਰਿਹਾ ਵੀ ਹੱਦ ਤੋਂ ਜ਼ਿਆਦਾ ਅਟੈਚਮੈਂਟਾਂ ਵਾ, ਹਨਾ?
ਹਾਂ ਜਿਵੇਂ ਆਹ ਆ ਗਿਆ, ਇਹ ਜਿਵੇਂ ਪੱਥਰ ਹੁੰਦਾ ਜਿੱਥੇ ਕੋਈ, ਉਹਦੇ ਵਾਸਤੇ ਆ ਗਿਆ।
ਹਾਂ,
ਜੇ ਪੱਥਰ ਇਹਦੇ ਨਾਲ ਟੱਚ ਹੋ ਜੇ, ਇਹ ਆਪਣੇ ਆਪ ਬੰਦ ਹੋ ਜਾਂਦਾ।
ਇਹ ਹੈ ਕਾਹਦੇ ਵਾਸਤੇ? ਕੀ ਕੱਟ?
ਇਹ ਹੀ ਘਾਹ ਘਾਹ ਵਗੈਰਾ ਕੱਟਣ ਵਾਸਤੇ।
ਅੱਛਾ, ਘਾਹ ਵਾਸਤੇ ਜਿਹੜਾ, ਠੀਕ ਹੈ, ਪਾਰਕ ਵਾਲਾ ਜੀ।
ਹਾਂ, ਆਹ ਆ ਜਾਂਦਾ ਲੋਹੇ ਦੀ ਚੈਨ ਵਾਲਾ, ਜਿੱਥੇ ਆਪਣਾ ਖੱਬਲ ਵਗੈਰਾ ਵੀ, ਜਾਣੀ ਕਿ ਕਰੜੀਆਂ ਚੀਜ਼ਾਂ।
ਠੀਕ, ਆੜਾਂ ਵਗੈਰਾ ਛਾਂਗਣ ਨੂੰ।
ਹਾਂ, ਫਿਰ ਫੇਰ ਆ Brush cutter ਨੂੰ ਹੁਣ ਜਿਵੇਂ ਆਪਾਂ ਆ ਚੈਨ ਸਾ ਬਣਾਇਆ ਹੋਇਆ,
ਅੱਛਾ, ਹਾਂ,
ਠੀਕ ਹੈ ਜੀ, ਦਰਖਤ ਵਗੈਰਾ ਛਾਂਗਣੇ ਆ, ਇਹਦੇ ਵਿੱਚ ਹੈਜ ਕਟਰ ਵੀ ਹੈਗਾ ਆਪਣੇ ਕੋਲੇ।
ਹਾਂ। ਹੂੰ ਹੂੰ
ਠੀਕ ਆ, ਆਹ ਪੱਠਿਆਂ ਦੀ ਕਟਾਈ ਵਾਲੇ ਆ ਗਏ, ਆਹ ਛੋਟਾ ਰੋਟਾਵੇਟਰ ਆ ਗਿਆ।
ਹਾਂ, ਠੀਕ ਹੈ।
ਹੁਣ ਰੋਟਾਵੇਟਰ ਵੀ ਆਪਾਂ ਇਹਦੇ ਵਿੱਚ ਜਿਵੇਂ ਅੱਗੇ ਨਾ ਦਿੱਕਤ ਆਉਂਦੀ ਸੀਗੀ, ਆਪਣੇ ਤਕਰੀਬਨ ਫੁੱਟ ਦੀ ਖਾਲੀ ਹੁੰਦੀ ਹੈ, ਇਹ ਪੰਦਰਾਂ ਇੰਚ ਜਾਂ ਅਠਾਰਾਂ ਇੰਚ ਖਾਲੀ ਦੇ ਵਿੱਚ ਚੱਲਦਾ ਸੀਗਾ।
ਹੂੰ ਹਾਂ,
ਹੁਣ ਇਹਦੇ ਵਿੱਚ ਆਪਾਂ ਪਲੇਟਾਂ ਜਮਾਂ ਛੋਟੀਆਂ ਬਣਵਾਤੀਆਂ।
ਠੀਕ ਹੈ।
ਜਿਵੇਂ ਪਹਿਲਾਂ ਆਹ ਪਲੇਟਾਂ ਸੀਗੀਆਂ, ਆਹ ਆਂਦੀ ਸੀਗੀ, ਇਹ ਪੂਰੀ ਹੈਵੀ ਤੇ ਛੋਟੀ ਬਣਾਤੀ ਵੀ ਇਹ ਆਪਣੀ ਇੱਕ ਫੁੱਟ ਦੀ ਖਾਲੀ ਦੇ ਵਿੱਚ ਜਿਵੇਂ ਗੋਭੀ ਲਾਉਂਦੇ ਆ ਆਪਾਂ, ਕੋਈ ਮਿਰਚਾਂ ਲਾਉਂਦੇ ਆ, ਉਹਦੇ ਵਿੱਚ ਇਹ ਕੰਮ ਕਰੂਗਾ।
ਹਾਂ ਹਾਂ, ਇਹ ਵੱਡੀ ਆ ਜਾਂਦੀ। ਠੀਕ ਹੈ। ਹਾਂ, ਠੀਕ ਹੈ।
ਹੁਣ ਇੱਕ Brush cutter ਜਿਵੇਂ ਹਰਾ ਚਾਰਾ, ਹਰੇ ਚਾਰੇ ਦੀ ਕਟਾਈ ਹੋ ਗਈ, ਕਰਚਿਆਂ ਦੀ ਕਟਾਈ ਹੋ ਗਈ, ਲੋਨ ਮੂਵਰ ਦਾ ਕੰਮ ਹੋ ਗਿਆ, ਅਰਥ ਔਗਰ ਹੋ ਗਿਆ।
ਹੂੰ ਹੂੰ
ਹੁਣ ਜਿਵੇਂ ਅੱਗੇ ਆਪਣਾ ਆ ਚੱਲੀ ਜਾਂਦਾ, ਹੁਣ ਪਾਪੂਲਰ ਬਹੁਤ ਚੱਲੀ ਜਾਂਦਾ, ਬਹੁਤ ਵਿਕਦਾ ਪਿਆ ਪਾਪੂਲਰ ਤੇ ਵੀ ਖੱਡੇ ਮਾਰਨੇ ਆ।
ਹਾਂ, ਖੱਡੇ ਮਾਰਨੇ ਆ।
ਅੱਗੇ ਜਿਵੇਂ ਕਰੇਲ ਸਬਜ਼ੀ ਲਾਉਂਦੇ ਆ,
ਇਹ ਕਈ ਹੁਣ ਜਿਵੇਂ ਗਾਂਹ ਬਾਰਿਸ਼ਾਂ ਦਾ ਮੌਸਮ ਚੱਲ ਪੈਂਦਾ, ਪਿੰਡਾਂ ਵਾਲੇ ਖੱਡੇ ਪੱਟਦੇ ਆ।
ਹਾਂ ਪਿੰਡਾਂ ਵਾਲੇ ਆਪਣੇ ਤੁਹਾਡੇ ਲੈ ਕੇ ਤਾਂ ਗਿਆ ਆ, ਉਹ ਆਪਣੇ ਬਿਜਲੀ ਮਹਿਕਮੇ ਦੇ ਵਿੱਚ ਹੈ ਗੁਰਦੁ ਆਪਣਾ ਹਾਂ, ਉਹਨਾਂ ਨੇ ਬੜੇ ਪੰਜ ਸੱਤ ਹਜ਼ਾਰ ਖੱਡਾ ਮਾਰਿਆ, ਉਹ ਮੈਨੂੰ ਹੁਣ ਵੀ ਦੱਸ ਕੇ ਗਏ ਆ, ਪਿਛਲੇ ਸੀਜ਼ਨ ਲੈ ਗਏ ਸੀ।
ਹਾਂ, ਬਿਜਲੀ ਮਹਿਕਮੇ ਵਾਲੇ ਲੈ ਕੇ ਗਏ ਆ। ਹਾਂ, ਫਿਰੋਜ਼ਸ਼ਾਹ ਵਾਲੇ। ਹਾਂ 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 ਹਾਂ, ਨਹੀਂ ਨਹੀਂ, ਉਹ ਬਹੁਤ ਵਧੀਆ ਚੱਲਿਆ ਉਹ।
ਹਾਂ, ਤੇ ਹੁਣ ਫਿਰ ਅੱਗੇ ਆ ਗਈ ਸਬਜ਼ੀ।
ਹੂੰ
ਸਬਜ਼ੀ ਦੇ ਵਿੱਚ ਨਾਲੇ Brush cutter ਦਾ Brush cutter ਹੋ ਗਿਆ, ਨਾਲੇ ਛੋਟਾ ਰੋਟਾਵੇਟਰ ਬਣ ਗਿਆ, ਨਾਲ ਜਿਵੇਂ ਹੁਣ ਕਿਸੇ ਨੇ ਬਾਂਸ ਵਗੈਰਾ ਲਾਣੇ ਆ ਵੀ ਕਰੇਲੇ ਦੀਆਂ ਹੋਰ ਹੈ, ਨਾਲ ਅਰਥ ਔਗਰ ਵੀ ਬਣ ਗਏ।
ਹੂੰ ਹਾਂ ਹਾਂ, ਉਹ ਵੀ ਹੋ ਗਿਆ। ਇੱਕ ਚੀਜ਼ ਉਹ ਪਰੇ ਇੱਕ ਹੋਰ ਅਟੈਚਮੈਂਟ ਪਈ, ਉਹ ਪਤਾ ਨਹੀਂ ਕੀ ਆ।
ਇਹ ਜੀ ਇਹ ਵੀ ਇਹਦੀ ਅਟੈਚਮੈਂਟ ਹੀ ਹੁੰਦੀ ਹੈ।
ਹਾਂ
ਇਹ ਐਕਚੁਅਲ ਕੀ ਹੈ ਵੀ ਜਿਵੇਂ ਆਪਾਂ ਕਿਸੇ ਚੀਜ਼ ਨੂੰ ਰੋਣਨਾ, ਉਂਗਲਾਂ ਨਾਲ ਫਿੰਗਰ ਨਾਲ ਆਪਾਂ ਕਰਦੇ ਨਹੀਂ ਹੁੰਦੇ ਐ, ਇਹ ਐ ਘੁੰਮਦੇ ਆ।
ਹਾਂ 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 ਹਾਂ, ਅੱਛਾ, ਠੀਕ ਹੈ।
ਇਹ ਵੀ Brush cutter ਦੇ ਮੂਹਰੇ ਅਟੈਚ ਹੋ ਜਾਂਦੀ ਹੈ। ਇਹ ਆਪਣਾ ਜਿੰਨਾ ਮਰਜ਼ੀ ਇਹਨੂੰ ਡੂੰਘਾ ਉੱਚਾ ਲਾ ਸਕਦੇ ਆ।
ਹਾਂ, ਉੱਚਾ ਨੀਵਾਂ ਕਰ ਸਕਦੇ ਆ। ਇਹ ਯਾਰ ਸਬਜ਼ੀ ਵਾਲੇ ਬੰਦਿਆਂ ਵਾਸਤੇ ਬੜਾ ਵਧੀਆ ਕੰਮ ਆ, ਹਨਾ।
ਸਬਜ਼ੀ ਸਾਰਿਆਂ ਵਾਸਤੇ ਵਧੀਆ।
ਹਾਂ,
ਇਹਦੇ ਵਿੱਚ ਹਾਂ ਆ ਕਾਹ ਆ ਗਿਆ ਆ, ਹਾਂ ਦਿਖਾਉਂਦੇ ਆ ਅਰਬਨ ਲਾਈ।
ਇਹ ਆਪਾਂ ਚਲਾ ਕੇ ਦਿਖਾ ਦਈਏ ਮਾੜਾ ਜਿਹਾ।
ਇਹ ਵਾਟਰ ਪੰਪ ਬਣ ਗਿਆ ਆ।
ਹਾਂ
ਹੁਣ ਆ ਬੋਰ ਵੇਖ ਲਓ, ਦੋ ਇੰਚੀ ਬੋਰ ਹੋਊਗਾ ਇਹ, ਕਿੰਨਾ ਡੇਢ ਹੈ ਕਿ ਡੇਢ ਹੈਗਾ ਨਾ?
ਹਾਂ, ਡੇਢ ਕੁ ਹੈਗਾ ਵਾ, ਸਵਾ ਸਵਾ ਦਾ ਵਾ।
ਹਾਂ, ਤੁਹਾਨੂੰ ਚਲਾ ਕੇ ਦਿਖਾਨਾ ਇਹਦਾ ਵੀ ਕਿੰਨਾ ਤਗੜਾ ਰਿਜ਼ਲਟ ਹੈ।
ਇਹਦਾ ਪ੍ਰੈਸ਼ਰ ਮੈਂ ਦੇਖਿਆ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਆ ਵੀ ਇਹ ਇੱਕੋ ਹੀ ਕੰਮ, ਨਾਲੇ ਇਹ ਟਰੈਕਟਰ ਵਾਲਾ ਕੰਮ ਗੁਡਾਈ ਦਾ ਵੀ ਕਰੀ ਜਾਂਦਾ, ਵਢਾਈ ਦਾ ਵੀ ਕਰੀ ਜਾਂਦਾ, ਪਾਣੀ ਦਾ ਕੰਮ ਵੀ ਇਹੀ ਕਰੀ ਜਾਂਦਾ, ਹਨਾ।
ਹਾਂ ਹਾਂ, ਜਿਹਨੂੰ ਇਹ ਚਲਾਣਾ ਆ ਗਿਆ ਯਾਰ, ਦੇਖ ਜਿਹਨੂੰ ਨਹੀਂ ਆਇਆ ਚਲਾਣਾ ਤਾਂ ਉਹਦੇ ਵਾਸਤੇ ਤਾਂ ਹੈਗਾ ਇਹ ਬੇਕਾਰ।
ਹਾਂ। ਹੂੰ ਹੂੰ
ਜਿਹਨੂੰ ਠੰਡੇ ਮਤੇ ਨਾਲ ਸ਼ੁਰੂ ਦੇ ਵਿੱਚ ਚਲਾਓ ਇਹਨੂੰ ਤੇ ਐਂਡ ਹੀ ਹੈ ਕੰਮ।
ਹਾਂ
ਹੁਣ ਉਹ ਆਪਣਾ ਕਿੰਦਾ ਮੁੰਡਾ ਬੁੱਟਰਾਂ ਵਾਲਾ ਕਰਚਿਆਂ ਤੇ ਖੱਬਲ ਤੇ ਸਾਰੀਆਂ ਚੀਜ਼ਾਂ ਤੇ ਇਹਨੂੰ ਹੀ ਚਲਾਉਂਦਾ ਪਿਆ।
ਹਾਂ ਹਾਂ, ਇਹਨੂੰ ਚਲਾਉਂਦਾ ਵਾ।
ਹੁਣ ਜਿਵੇਂ ਆਪਣੇ ਆਲੂ ਆਲੂ ਹੈ, ਆਲੂ ਦਾ ਉੱਤੋਂ ਛੱਜਾ ਵੱਢਣ ਵਾਸਤੇ ਬਹੁਤ ਵਿਕਦਾ ਪਿਆ, ਲੇਬਰ ਦੀ ਬੜੀ ਸਮੱਸਿਆ।
ਹਾਂ,
ਹੁਣ ਆਪਣੇ ਤੋਂ ਤਿੰਨ ਪੀਸ ਗਏ ਸੀ ਆਲੂ ਦੇ ਉੱਤੋਂ ਛੱਜਾ ਵੱਢਣ ਵਾਸਤੇ।
ਠੀਕ ਆ। ਤੇ ਇਹ ਇਹ ਹੁਣ ਅਟੈਚਮੈਂਟਾਂ ਮਹਿੰਗੀਆਂ ਕਿੰਨੀਆਂ ਕੁ ਹੁੰਦੀਆਂ ਇਹ?
ਇਹ ਅਟੈਚਮੈਂਟ ਅੱਡ ਅੱਡ ਰੇਟਾਂ ਦੀਆਂ ਹੁੰਦੀਆਂ।
ਅੱਛਾ
Brush cutter ਦੇ ਮੂਹਰੇ ਆਪਣੇ ਕੋਲੇ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਰੁਪਏ ਤੇਈ ਦੀਆਂ ਅਟੈਚਮੈਂਟਾਂ ਹੈਗੀਆਂ।
ਅੱਛਾ, ਇੰਨੀਆਂ ਲੱਗ ਜਾਂਦੀਆਂ।
ਹਾਂ, ਵੀ ਜਿੰਨੀਆਂ ਮਰਜ਼ੀ ਜੋ ਚੀਜ਼ ਅਗਲੇ ਦੀ ਰਿਕੁਆਇਰਮੈਂਟ ਹੈ ਤਕਰੀਬਨ ਆਪਣੇ ਕੋਲੇ ਹੈਗੀ ਹੈ।
ਹੂੰ, ਹੈਗੀ ਆ।
ਠੀਕ ਹੈ।
ਅਜੇ ਤਾਂ ਹੋਰ ਵੀ ਇਹਦੇ ਚ ਰੋਟਾਵੇਟਰਾਂ 'ਚ ਬੜਾ ਕੁਛ ਹੈ।
ਹਾਂ
ਫਿਰ ਇਹ ਕੋਈ ਆਹ ਅਟੈਚਮੈਂਟਾਂ ਤਾਂ ਕੋਈ ਮਹਿੰਗੀਆਂ ਨਹੀਂ ਗੀਆਂ, ਕੱਲੀ ਅਰਥ ਔਗਰ ਮਹਿੰਗਾ, ਵਰ ਵਰਮਾ ਕਿਹੜਾ ਖੱਡੇ ਮਾਰਨ ਵਾਲਾ।
ਹਾਂ। ਅੱਛਾ, ਉਹ ਇਹ ਮਹਿੰਗਾ ਵਾ।
ਹਾਂ,
ਹਾਂ, ਲੈ ਵੀ ਹੁਣ ਆਹ ਚਲਾ ਕੇ ਦਿਖਾਉਂਦੇ ਤੁਹਾਨੂੰ ਇੱਕ। ਲੈ ਵੀ ਇਹਦਾ ਪ੍ਰੈਸ਼ਰ।
ਇਹ ਕਿਵੇਂ ਇਹਦਾ ਬੜਾ ਵਧੀਆ ਕੰਮ ਹੈ, ਕੋਈ ਕੱਸੀ ਨਾਲ ਲੱਗਦੀ ਆ ਜਾਂ ਹੋਰ ਹੈ, ਚਲਾ ਹਾਂ ਯਾਰ, ਜੇ ਬਾਹਰ ਨਹੀਂ ਮੈਂ ਹਾਂ ਅਜੇ ਅਜੇ ਕੱਲਾ ਸਟਾਰਟ ਹੈ,
ਹਾਂ ਹਾਂ, ਸਬਜ਼ੀ ਉਹ ਪਾਣੀ ਜਿੰਨਾ ਕੁ ਚੱਕਣਾ ਜਾਂ ਛੱਡਣਾ ਹਨਾ, ਫਿਰ ਪਾਣੀ ਤੁਰੰਤ ਚੱਕ ਲੈਣਾ ਇਹਨੇ। ਹਾਂ,
ਕਰ ਰੇਸ ਕਰ, ਕੋਈ ਜ਼ਿਆਦਾ ਰੇਸ ਨਹੀਂ ਕਰੀਗੀ, ਜੇ ਰੇਸ ਕਰੀ
ਨਹੀਂ ਕਰੀ। ਫਿਰ ਵੇਖੋ ਵੀ ਪ੍ਰੈਸ਼ਰ
ਠੀਕ ਆ।
ਬਸ। ਹਾਂ,
ਫਿਰ ਇਹ ਅਟੈਚਮੈਂਟ ਮਹਿੰਗੀ ਨਹੀਂ, ਵਾਟਰ ਪੰਪ ਵਾਲੀ ਕਿਹੜੀ ਅਟੈਚਮੈਂਟ ਹੈ, ਇਹ ਪੂਰਾ ਹੈਵੀ ਪੰਪ ਹੈ ਜਿਹੜਾ ਪੰਦਰਾਂ ਸੌ ਰੁਪਏ ਦਾ।
ਅੱਛਾ, ਹਾਂ, ਸਰ ਪੰਦਰਾਂ ਸੌ ਦੀ।
ਹਾਂ, ਵੀ ਅਗਲੇ ਦਾ ਕੀ ਹੈ, ਖੇਤ ਦੇ ਵਿੱਚ ਵੀ ਨੀਵਾਂ ਵਾਹਣ, ਪਾਣੀ ਪੂਣੀ ਖੜ ਗਿਆ ਜਾਂ ਕੁਝ ਵੀ ਹੈ, ਸਬਜ਼ੀ ਸੁਬਜੀ ਜਿਵੇਂ ਆਪਾਂ ਲਾਉਂਦੇ ਆ ਵੀ ਪਾਣੀ ਖੜ ਗਿਆ, ਕੱਢਣ ਤੇ ਬੜਾ ਵਧੀਆ ਕੰਮ ਆ ਜਾਂਦਾ, ਲਾਉਣ ਤੇ ਬੜਾ ਕੰਮ।
ਹਾਂ, ਹੂੰ,
ਤੇ ਇਹਦੇ ਨਾਲ ਆਪਾਂ ਤਕਰੀਬਨ ਤੂੰ ਮੰਨ ਕੇ ਚੱਲ ਡੇਢ ਕਿੱਲੇ ਦੀ ਪੈਪ ਲਾ ਸਕਦੇ ਆ।
ਠੀਕ ਆ। ਅੱਛਾ, ਡੇਢ ਕਿੱਲੇ ਦੀ ਇੰਨੀ ਦੂਰ ਤੱਕ ਪਾਣੀ ਲੈ ਜੂਗਾ ਇਹ?
ਹਾਂ, ਵੀ ਲੈ ਜੂਗਾ
ਓਕੇ, ਬਹੁਤ ਵਧੀਆ ਚੀਜ਼ ਆ ਫਿਰ।
ਵੀ ਪੂਰਾ ਤਗੜਾ। ਇਹ ਕਿਹੜਾ ਨਾਲੇ ਇਹ ਇੰਜਨ ਕਿਹੜੇ ਆ, ਜੀ ਐਕਸ ਪੈਂਤੀ ਇੰਜਨ ਲੱਗੇ ਹੋਏ ਆ ਸਾਰੇ, ਵੀ ਇਹਨਾਂ ਸਭ ਇੰਜਨਾਂ ਦੀ ਗਰੰਟੀ।
ਹਾਂ, ਇਹ ਜਿਹੜੇ ਸਪਰੇਅ ਪੰਪ ਵਾਲਾ ਇੰਜਨ ਉਹੀ ਆ, same engine ਆ।
ਹਾਂ, ਸਪਰੇ ਪੰਪ ਵਾਲਾ engine Same same same.
ਤੇ ਹੁਣ ਇਹਦਾ ਰੇਟ ਵੀ ਦੱਸ ਹੀ ਦੇਈਏ ਯਾਰ।
ਹਾਂ, ਰੇਟ ਜਿਹੜਾ ਫੋਰ ਸਟ੍ਰੋਕ ਦੇ ਵਿੱਚ ਹੈ, ਫੋਰ ਸਟ੍ਰੋਕ ਦੇ ਵਿੱਚ ਮੇਰੇ ਕੋਲੇ ਪਝੱਤਰ ਸੌ ਰੁਪਏ ਤੋਂ ਸਟਾਰਟ ਹੈ।
ਹਾਂ, ਠੀਕ ਹੈ।
ਐਂਡ ਮੇਰੇ ਕੋਲੇ ਐਂਡ ਵੈਸੇ ਹੈ ਨਹੀਂ ਗਾ, ਜਿਹੜਾ ਅਸੀਂ ਜ਼ਿਆਦਾ ਜਿਵੇਂ ਲਾ ਲਓ ਯਾਰ, ਸਭ ਤੋਂ ਜ਼ਿਆਦਾ ਸਾਡਾ ਵਿਕਦਾ ਗਿਆਰਾਂ ਹਜ਼ਾਰ, ਦਸ ਹਜ਼ਾਰ, ਸਾਢੇ ਬਾਰਾਂ ਹਜ਼ਾਰ ਵਾਲਾ ਮਾਡਲ।
ਹਾਂ,
ਇਹਦੇ 'ਚ ਐਂਡ ਕੋਈ ਨਹੀਂ ਗਾ, ਵੀ ਜਿੰਨਾ ਮਰਜ਼ੀ ਆਪਾਂ ਮਹਿੰਗਾ Brush cutter ਲੈ ਸਕਦੇ ਹਾਂ।
ਠੀਕ ਹੈ।
ਅੱਧੂ ਬਾਅਦ ਜਿਹੜਾ ਸਸਤੇ ਤੋਂ ਸਸਤਾ ਆਪਣੇ ਕੋਲੇ ਛੇ ਹਜ਼ਾਰ ਰੁਪਏ ਤੋਂ ਸਟਾਰਟ, ਵੀ ਉਹ ਟੂ ਸਟ੍ਰੋਕ ਇੰਜਨ 'ਚ ਹੈ, ਮਿਕਸ ਤੇਲ ਕਿਵੇਂ ਆਉਂਦੇ ਆ।
ਹੂੰ, ਹਾਂ ਹਾਂ,
ਇਹ ਫੋਰ ਸਟ੍ਰੋਕ 'ਚ ਹੈ, ਇਹ ਆਪਣੇ ਕੋਲੇ ਪਝੱਤਰ ਸੌ ਰੁਪਏ ਤੋਂ ਸਟਾਰਟ ਹੈ। ਜਿਹੜਾ ਅਸੀਂ ਕਹਿੰਦੇ ਆ ਵੀ ਜ਼ਿਆਦਾ ਮਹਿੰਗਾ ਲੈਣ ਦੀ ਲੋੜ ਨਹੀਂ ਗੀ, ਨੌ ਹਜ਼ਾਰ, ਦਸ ਹਜ਼ਾਰ, ਗਿਆਰਾਂ ਹਜ਼ਾਰ, ਐਂਡ ਸਾਢੇ ਬਾਰਾਂ ਹਜ਼ਾਰ ਵਾਲਾ ਆਪਾਂ ਲੈ ਸਕਦੇ ਹਾਂ।
ਲੈ ਸਕਦੇ ਆ।
ਹੁਣ ਜਿਵੇਂ ਆਪਾਂ ਗਰੰਟੀ ਜਿਹੜੇ ਕਿਹੜੇ ਕਿਹੜੇ ਦੀ ਦਿੰਦੇ ਆ, ਸਾਢੇ ਬਾਰਾਂ ਹਜ਼ਾਰ ਵਾਲੇ ਦੀ ਇੱਕ ਸਾਲ ਦੀ, ਸਾਢੇ ਗਿਆਰਾਂ ਹਜ਼ਾਰ ਵਾਲੇ ਦੀ ਵੀ ਸਾਲ ਦੀ, ਦਸ ਹਜ਼ਾਰ ਵਾਲੇ ਦੀ ਵੀ ਸਾਲ ਦੀ ਇੰਜਨ ਦੀ ਜਿਹੜੀ ਗਰੰਟੀ ਹੈ।
ਠੀਕ ਆ। ਹਾਂ,
ਸਿਰਫ ਉਹਦੇ 'ਚ ਕਿਹੜਾ ਗੈਪ ਫਰਕ ਪੈਂਦਾ, ਉਹ ਥੋੜ੍ਹਾ ਜਿਹਾ ਹੈਂਡਲ ਦਾ ਤੇ ਬਲੇਟਾਂ ਦਾ ਫਰਕ ਪੈ ਜਾਂਦਾ।
ਹੂੰ, ਠੀਕ ਹੈ।
ਜਿਵੇਂ ਸਾਢੇ ਬਾਰਾਂ ਹਜ਼ਾਰ ਵਾਲਾ, ਉਹਦੇ ਨਾਲ ਹੈਲਮਟ ਹੈ, ਬਲੇਟ ਵੱਧ ਹੈ,
ਹਾਂ, ਉਹ ਜਿਹੜੀ ਅਟੈਚਮੈਂਟ ਵੱਧ ਜਾਣੀਆਂ।
ਆਹ ਅਟੈਚਮੈਂਟ ਆ ਥੋੜ੍ਹਾ ਜਿਹਾ ਵੱਧ ਆ ਜਾਂਦਾ।
ਹਾਂ, ਵੱਧ ਜਾਣੀਆਂ,
ਜੇ ਕੁਆਲਿਟੀ ਵੱਲੋਂ ਗੱਲ ਕਰੀਏ ਤਾਂ ਤਿੰਨੇ ਹੀ ਬੈਟਰ ਹੁੰਦੇ ਆ।
ਬੈਟਰ ਹੁੰਦੇ ਆ।
ਬਾਕੀ ਮਰਦਾ ਦਾ ਹੁਣ ਜਿਵੇਂ ਯਾਰ ਆਪਾਂ ਤਿਆਰ ਕੀਤਾ, ਆਪ ਕੀਤਾ, ਇਹਨੂੰ ਫੋਰ ਸਟ੍ਰੋਕ ਇੰਜਨ ਲਾਇਆ, ਜਿਹੜਾ ਆਪਣਾ ਸਪਰੇਅ ਪੰਪ ਦਾ ਇੰਜਨ ਹੁੰਦਾ,
ਹੂੰ, ਹਾਂ।
ਇਹਦਾ ਰੇਟ ਹੀ ਆਪਾਂ ਸਾਰਾ ਪਝੱਤਰ ਸੌ ਰੁਪਏ ਰੱਖਿਆ ਯਾਰ।
ਅੱਛਾ, ਇਹਦਾ ਪਝੱਤਰ ਸੌ ਰੁਪਿਆ ਰੇਟ ਆ।
ਹਾਂ,
ਠੀਕ ਆ,
ਫੋਰ ਸਟ੍ਰੋਕ ਇੰਜਨ ਹੈ।
ਠੀਕ ਆ।
ਇਹਨਾਂ ਇੰਜਨਾਂ ਨੂੰ ਹੁੰਦਾ ਕੁਛ ਨਹੀਂ, ਫੋਰ ਸਟ੍ਰੋਕਾਂ ਨੂੰ।
ਹਾਂ,
ਹੁਣ ਇਹ ਆਪਾਂ ਪਤਾ ਕੀ ਹੈ ਯਾਰ, ਲੋਕਾਂ ਨੂੰ ਦਿਖਾਉਣ ਦਾ ਮਤਲਬ ਇਹ ਹੈ ਵੀ ਅਗਲਾ ਕਹਿੰਦਾ ਆਨਲਾਈਨ ਮਿਲਦਾ।
ਹੂੰ,
ਆਨਲਾਈਨ ਵਾਲਾ ਨਾਲੇ ਗੱਲ ਨਹੀਂ ਸੁਣਦਾ, ਆਪਾਂ ਗੱਲ ਤਾਂ ਸੁਣਦੇ ਆ, ਨਾਲੇ ਉਹਦੇ ਨਾਲ ਉਹਨਾਂ ਨਾਲੋਂ ਰੇਟ ਸਸਤੇ ਆ।
ਗੱਲ ਤਾਂ ਸੁਣਦੇ ਆ। ਰੇਟ ਸਸਤਾ, ਚੀਜ਼ ਆਪਾਂ ਜਾਂਚ ਪਰਖ ਕੇ ਲਿਜਾ ਸਕਦਾ ਬੰਦਾ ਇੱਥੇ।
ਹਾਂ ਬਈ ਉੱਥੇ ਕੀ ਆ ਵੀ ਉਹ ਦਿਖਾ ਦਿੰਦੇ ਆ ਵੀ ਆ ਬਰੱਸ਼ ਹੈ ਜਾਂ ਹੋਰ ਹੈ, ਇਹ ਸਭ ਚੀਜ਼ਾਂ ਆਪਣੇ ਕੋਲੇ ਹਾਜ਼ਰ ਹੈਗੀਆਂ।
ਹਾਂ ਆ ਜਾ।
ਇੱਥੇ ਤੁਸੀਂ ਚਲਾ ਕੇ ਦੇਖ ਕੇ ਫਿਰ ਲੈਣਾ।
ਹੂੰ ਫੇਰ ਲੈਣਾ, ਇਹ ਤਾਂ ਵੱਡੀ ਗੱਲ ਹੋ ਜਾਂਦੀ ਹੈ।
ਹਾਂ, ਬਾਕੀ ਜੋ ਮਰਜ਼ੀ ਚੀਜ਼ਾਂ ਆਪਣੇ ਕੋਲੇ ਤੁਹਾਨੂੰ Brush cutter ਦੇ ਵਿੱਚ ਫੁੱਲ ਰੇਂਜ ਹੈ, ਰੇਟ ਵੀ ਸਹੀ ਹੋਊਗਾ ਤੇ ਇੰਜਨ ਦੀ ਗਾਰੰਟੀ ਵੀ ਹੋਊ।
ਠੀਕ ਹੈ ਬਾਈ, ਗਾਰੰਟੀ ਵੀ ਫੁੱਲ ਹੋਊਗੀ। ਸਹੀ ਹੈ ਬਾਈ, ਠੀਕ ਹੈ ਬਾਈ, ਧੰਨਵਾਦ।
ਠੀਕ।